ਇੱਕ ਮਿੰਟ, ਇੱਕ ਮਿੰਟ, ਇਹ ਚੱਲ ਕਰਾਂ।
ਹਾਂਜੀ, ਧਾਲੀਵਾਲ ਸਾਹਿਬ, ਅੱਜ ਇੱਥੇ ਪੁੱਜੇ ਹੋ, ਕੀ
ਇੱਥੇ ਕੀ ਕਹਿਣਾ ਚਾਹੋਗੇ ਅਜਨਾਲਾ ਦੇ ਵਿੱਚ ਜਿਹੜਾ ਕੈਂਪ ਸ਼ੁਰੂਆਤ ਕੀਤੀ?
ਅਸੀਂ ਮਤਲਬ ਜਿਹੜਾ ਅਜਨਾਲਾ ਹਲਕਾ, ਇਹ ਬਿਲਕੁਲ ਬਾਰਡਰ ਦੇ ਉੱਤੇ ਔਰ ਪਛੜਿਆ ਹੋਇਆ ਐਜੂਕੇਸ਼ਨ ਦੇ ਪੱਖੋਂ ਵੀ, ਵੈਸੇ ਵੀ, ਔਰ ਇੱਥੋਂ ਦੇ ਜਿਹੜੇ ਲੋਕ ਨੇ ਵਿਚਾਰੇ, ਉਹਨਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਛੋਟੀਆਂ ਵੱਡੀਆਂ ਬਿਮਾਰੀਆਂ ਜਿਹੜੀਆਂ ਬਹੁਤ ਜ਼ਿਆਦੀਆਂ, ਔਰ ਅੱਜ ਦੇ ਯੁੱਗ ਵਿੱਚ ਸਭ ਤੋਂ ਖਤਰਨਾਕ ਬਿਮਾਰੀ ਜਿਹੜੀ, ਨਾਮੁਰਾਦ ਬਿਮਾਰੀ ਜਿਹੜੀ ਹੈ ਕੈਂਸਰ, ਉਹ ਵੀ ਬਹੁਤ ਜ਼ਿਆਦੀ ਆ। ਕਈ ਕਾਰਨਾਂ ਕਰਕੇ ਕੈਂਸਰ ਹੋ ਰਹੀ ਹੈ ਸਮਾਜ 'ਚ। ਸੋ ਮੈਂ ਇਸ ਗੱਲ ਤੇ ਖੁਸ਼ ਹਾਂ ਕਿ ਕੁਝ ਲੋਕ ਭਗਵਾਨ ਵਾਹਿਗੁਰੂ ਪਰਮਾਤਮਾ ਧਰਤੀ ਦੇ ਉੱਤੇ ਕੁਝ ਲੋਕਾਂ ਨੂੰ ਭੇਜਦਾ ਜਿਹੜੇ ਸਿਰਫ ਤੇ ਸਿਰਫ ਲੋਕਾਂ ਦੀ ਸੇਵਾ ਕਰਦੇ, ਸਮਾਜ ਸੇਵਾ ਕਰਦੇ ਆ। ਉਹ ਲੋਕਾਂ ਦੀ ਤੰਦਰੁਸਤੀ ਵਾਸਤੇ ਰਾਤ ਦਿਨ ਕੰਮ ਕਰਦੇ ਆ। ਉਹਨਾਂ ਚੋਂ ਇੱਕ ਕੁਲਵੰਤ ਪਾਜੀ ਵਰਲਡ ਕੇਅਰ ਸੈਂਟਰ ਵਾਲੇ ਇੰਗਲੈਂਡ ਤੋਂ ਪਿਛਲੇ ਕਈ ਸਾਲਾਂ ਤੋਂ ਅੱਖਾਂ ਦੇ, ਕੈਂਸਰ ਦੇ, ਸ਼ੂਗਰ ਦੇ ਕੈਂਪ ਲਾਉਂਦੇ ਆ। ਇਹਨਾਂ ਦੇ ਨਾਲ ਭਾਈ ਸਾਹਿਬ ਸਾਡੇ ਆਸਟ੍ਰੇਲੀਆ ਤੋਂ ਪਿਛਲੇ ਸਾਲ ਵੀ ਇਹਨਾਂ ਨੇ ਗ੍ਰੰਥਗੜ੍ਹ ਜਿਹੜਾ ਬਹੁਤ ਵਧੀਆ ਕੈਂਪ ਲਾਇਆ ਸੀਗਾ। ਸੋ ਅੱਜ ਵੀ ਅਸੀਂ ਉਹਦੀ ਸ਼ੁਰੂਆਤ ਕਰ ਰਹੇ ਹਾਂ। ਉਹਦਾ ਅੱਠ ਕੈਂਪ ਜਿਹੜੇ ਆ ਅਸੀਂ ਅਜਨਾਲੇ ਚ ਲਾਏ ਲਾਉਣੇ ਆ, ਔਰ ਅਸੀਂ ਅਜਨਾਲੇ ਨੂੰ ਕੈਂਸਰ ਮੁਕਤ ਜਿਹੜਾ ਉਹ ਕਰਨਾ ਚਾਹੁੰਦੇ ਹਾਂ। ਟੋਟਲ ਅਜਨਾਲੇ ਦੇ ਲੋਕਾਂ ਨੂੰ ਮੇਰੀ ਬੇ- ਬੇਨਤੀ ਹੈ, ਕੱਲ ਵੀ ਸ਼ਿਵ ਮੰਦਰ ਦੇ ਵਿੱਚ ਜਿਹੜਾ ਉਹ ਲੱਗੂਗਾ ਇੱਦਾਂ ਦਾ ਕੈਂਪ ਜਿਹੜਾ ਉੱਥੇ ਆਪਾਂ ਲਾਵਾਂਗੇ। ਸਾਰੇ ਭੈਣ ਭਰਾ ਬਿਨਾਂ ਕਿਸੇ ਕਹਿਣ ਤੋਂ ਆਪਣੀ ਸਿਹਤ ਦਾ ਖਿਆਲ ਰੱਖਦੇ ਹੋਏ ਇਸ ਕੈਂਪ ਦਾ ਫਾਇਦਾ ਉਠਾਉਣ। ਫ੍ਰੀ ਕੈਂਪ ਹੈ। ਉੱਦਾਂ ਤੁਸੀਂ ਕਿਤੇ ਕੈਂਸਰ ਦੇ ਟੈਸਟ ਕਰਾਉਂਦੇ ਹੋ ਤੇ ਆਮ ਬੰਦੇ ਲਈ ਵਿਚਾਰੇ ਲਈ ਬਹੁਤ ਔਖਾ ਹੋ ਜਾਂਦਾ। ਤੇ ਜਦੋਂ ਇਦਾਂ ਦੀਆਂ ਸੰਸਥਾਵਾਂ ਵਰਲਡ ਵਰਲਡ ਵਾਈਡ ਜਿਹੜਾ ਕੰਮ ਕਰ ਰਹੀਆਂ, ਉਹ ਸਾਡੇ ਕੋਲ ਆਉਂਦੀਆਂ ਤੇ ਸਾਨੂੰ ਇਹਦਾ ਫਾਇਦਾ ਜਿਹੜਾ ਉਠਾਉਣਾ ਚਾਹੀਦਾ। ਮੈਂ ਪਹਿਲਾਂ ਤਾਂ ਇਹਨਾਂ ਦਾ ਧੰਨਵਾਦ ਕਰਦਾ ਔਰ ਨਾਲ ਮੈਂ ਇਹਨਾਂ ਨੂੰ ਇਸ ਗੱਲ ਦਾ ਵੀ ਪ੍ਰਣ ਕਰਦਾ ਕਿ ਜੋ ਵੀ ਸਾਡੇ ਪੱਖ ਤੋਂ, ਸਰਕਾਰੀ ਪੱਖ ਤੋਂ, ਜਾਤੀ ਪੱਖ ਤੋਂ ਜੋ ਵੀ ਅਸੀਂ ਇਹਨਾਂ ਦੀ ਮਦਦ ਕਰ ਸਕਦੇ ਹੋਈਏ, ਇਹ ਸਾਨੂੰ ਦੱਸਣ। ਅਸੀਂ ਪੂਰੇ Punjab ਦੇ ਵਿੱਚ, ਇਕੱਲੇ ਅਜਨਾਲੇ ਚ ਨਹੀਂ, Punjab 'ਚ ਇਹਨਾਂ ਨੂੰ ਕਿਤੇ ਵੀ ਲੋੜ ਪੈਂਦੀ ਹੈ, ਕਿਉਂਕਿ Punjab ਦੇ ਅੰਦਰ ਬਹੁਤ ਜ਼ਿਆਦਾ ਲੋੜ ਹੈ। ਮਾਲਵਾ ਬੈਲਟ ਦੇ ਵਿੱਚ ਕੈਂਸਰ ਬਹੁਤ ਜ਼ਿਆਦਾ ਹੈ। ਹੈਗੀ ਹੁਣ ਚਾਰ ਚੁਫੇਰੇ ਹੈ, ਪਰ ਪਤਾ ਨਹੀਂ ਲੱਗਦਾ ਲੋਕਾਂ ਨੂੰ, ਵਿਚਾਰੇ ਟੈਸਟ ਨਹੀਂ ਕਰਾਉਂਦੇ। ਐਂਡ ਦੇ ਉੱਤੇ ਆ ਕੇ ਜਦੋਂ ਆਪਾਂ ਮੌਤ ਦੇ ਨੇੜੇ ਪਹੁੰਚ ਜਾਂਦੇ ਹਾਂ, ਉਦੋਂ ਪਤਾ ਲੱਗਦਾ, ਤੇ ਉਦੋਂ ਸਾਡੇ ਕੋਲ ਇਸ ਬਿਮਾਰੀ ਤੇ ਇੰਨਾ ਪੈਸਾ ਲੱਗਦਾ, ਇਲਾਜ ਕਰਾਉਣ ਲਈ ਸਾਡੇ ਕੋਲ ਪੈਸੇ ਵੀ ਨਹੀਂ ਹੁੰਦੇ।
ਇਸ ਕਰਕੇ Punjab ਨੂੰ, Punjab ਦਾ ਹਵਾ ਪਾਣੀ ਪਾਣੀ ਬਹੁਤ ਖਰਾਬ ਹੋਇਆ ਪਿਆ। Punjab ਦੇ ਵਿੱਚ ਪ੍ਰਦੂਸ਼ਣ ਜਿਹੜਾ ਉਹਦਾ ਉਹ ਵੀ ਬਹੁਤਾ ਕੋਈ ਚੰਗੀ ਉਹਦੀ ਹਾਲਤ ਨਹੀਂ ਗੀ। ਇਸ ਕਰਕੇ ਮੇਰੀ ਸਾਰੇ ਲੋਕਾਂ ਨੂੰ ਬੇਨਤੀ ਹੈ, ਚਾਹੇ ਕਿਸੇ ਨੂੰ ਬੀਪੀ ਹੈ, ਸ਼ੂਗਰ ਹੈ, ਕੁਝ ਵੀ ਹੈ, ਟਾਈਮ ਦੇ ਨਾਲ ਆਪਣਾ ਜਿਹੜਾ ਤੁਸੀਂ ਸਾਰੇ ਜਾਣੇ ਟੈਸਟ ਜਿਹੜਾ ਉਹ ਕਰਵਾਓ। ਔਰ ਇਹ ਤੁਹਾਨੂੰ ਗਾਈਡ ਕਰਨਗੇ। ਟੈਸਟ ਕਰਾਵਾਂਗੇ, ਮੁੱਢਲੀ ਸਟੇਜ ਤੇ ਆਪਾਂ ਨੂੰ ਪਤਾ ਲੱਗ ਜਾਊ ਤੇ ਆਪਾਂ ਆਪਣਾ ਇਲਾਜ ਕਰਾਉਣ ਜੋਗੇ ਹੋ ਜਾਵਾਂਗੇ। ਸੋ ਮੈਂ ਇੱਕ ਵਾਰ ਇਹਨਾਂ ਦਾ ਧੰਨਵਾਦ ਕਰਦਾ, ਤੁਹਾਨੂੰ ਸਾਰੇ ਅਜਨਾਲਾ ਨਿਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਪੰਜ ਤਰੀਕ ਤੋਂ ਲੈ ਕੇ ਬਾਰਾਂ ਤਰੀਕ ਤੱਕ ਇਹ ਕੈਂਪ ਜਿਹੜੇ ਅੱਠ ਕੈਂਪ ਹੈ ਸਾਰੇ ਹਲਕੇ ਦੇ ਵਿੱਚ ਲੱਗਣੇ ਆ। ਜਿੱਥੇ ਜਿੱਥੇ ਵੀ ਕੈਂਪ ਲੱਗੇ, ਵੱਡੀ ਗਿਣਤੀ 'ਚ ਆ ਕੇ ਆਪਾਂ ਆਪਣੇ ਟੈਸਟ ਕਰਾਓ। ਇਹਦੇ ਬਾਰੇ ਚ ਡਿਟੇਲ ਦੇ ਬਾਰੇ ਮੈਂ ਕੁਲਵੰਤ ਭਾਜੀ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਨੂੰ ਇਹਦਾ ਬਰੀਫ ਕਰਨਗੇ, ਇਹਦਾ ਹੈਲਥ ਤੇ ਕੀ ਅਸਰ ਹੈ, ਇਹ ਕਿੱਦਾਂ ਕੰਮ ਕਰਦੇ ਆ, ਕਿੰਨੇ ਲੋਕਾਂ ਨੂੰ ਹੁਣ ਤੱਕ ਇਹ ਸਹੂਲਤ ਦੇ ਚੁੱਕੇ ਆ, ਕਿੰਨੀ ਕੰਟਰੀਬਿਊਸ਼ਨ ਕੀਤੀ ਇਹਨਾਂ ਨੇ, ਕਿੰਨੀ ਕੀ ਇਹਨਾਂ ਨੂੰ ਸਾਡੇ ਕੋਲ ਜ਼ਰੂਰਤ ਹੈ। ਮੇਰੀ ਬੇਨਤੀ ਹੋਊਗੀ ਕਿ ਕੁਲਵੰਤ ਭਾਜੀ ਤੁਹਾਨੂੰ ਡਿਟੇਲ ਦੇ ਵਿੱਚ ਇਹਦੇ ਬਾਰੇ ਚ ਜਿਹੜਾ ਉਹ ਸਮਝਾਉਣਗੇ, ਇਹਦੇ ਬਾਰੇ ਚ ਆਪਣੇ ਵਿਚਾਰ ਕਰਨ।
ਸਨਮ ਕਾਹਲੋਂ ਦੇ ਇਸ ਉਪਰਾਲੇ ਬਾਰੇ ਕੀ ਕਹਿਣਾ ਚਾਹੋਗੇ? ਆਸਟ੍ਰੇਲੀਆ ਤੋਂ ਆ ਕੇ ਸਪੈਸ਼ਲੀ ਇਹ ਜਿਹੜਾ ਉਪਰਾਲਾ ਕੀਤਾ।
ਇਹਨਾਂ ਨੇ ਪਿਛਲੀ ਵਾਰ ਵੀ ਕੀਤਾ। ਸਨਮ ਕਾਹਲੋਂ ਜੀ ਬਹੁਤ ਵਧੀਆ ਉੱਥੇ ਬਿਜ਼ਨਸਮੈਨ ਨੇ, ਅੱਛੇ ਵਿਅਕਤੀ ਨੇ। ਮੈਂ ਇਹਨਾਂ ਬਾਰੇ ਇਹੀ ਕਹੂੰਗਾ ਕਿ ਇੱਦਾਂ ਦੇ ਬੰਦੇ ਹੋਰ ਵੀ ਜਿਹੜੇ ਐਨ ਆਰ ਆਈ ਸਾਡੇ ਵੀਰ ਆ, ਮੇਰੇ ਕੋਲ ਐਨ ਆਰ ਆਈ ਡਿਪਾਰਟਮੈਂਟ ਆ, ਪਿਛਲੇ ਛੇ ਮਹੀਨਿਆਂ ਤੋਂ ਮੇਰੇ ਕੋਲ ਬਹੁਤ ਸਾਰੇ ਐਨ ਆਰ ਆਈ ਆਏ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਸਕੂਲਾਂ ਤੇ ਪੈਸੇ ਲਾ ਰਹੇ ਆ, ਬਹੁਤ ਵਧੀਆ ਗੱਲ ਹੈ। ਗੰਦੇ ਪਾਣੀ ਨੂੰ ਜਿਹੜਾ ਸਾਫ਼ ਸੁਥਰਾ ਬਣਾਉਣ ਲਈ ਉਹ 'ਤੇ ਪੈਸੇ ਲਾ ਰਹੇ ਆ ਬਹੁਤ ਜ਼ਿਆਦਾ। ਸਨਮ ਕਾਹਲੋਂ ਵਰਗੇ ਐਨ ਆਰ ਆਈ ਵੀਰ ਸਾਡੇ ਇਸ ਵੇਲੇ, ਕਿਉਂਕਿ ਸਰਕਾਰ ਬਦਲ ਗਈ ਆ, ਸਰਕਾਰ ਦੇ ਚੰਗੇ ਲੋਕ ਆ ਗਏ ਆ ਤੇ ਹਰ ਇੱਕ ਨੂੰ ਕੁਛ ਆਸਾਂ ਬੱਝੀਆਂ Punjab ਦੇ ਵਿੱਚ ਕਿ ਯਾਰ ਹੁਣ ਕੁਛ ਕਰਾਂਗੇ ਤੇ ਸਰਕਾਰ ਸਾਡੀ ਮਦਦ ਕਰੂਗੀ। ਸੋ ਮੈਂ ਸਭ ਨੂੰ, ਸਾਰੇ ਐਨ ਆਰ ਆਈ ਵੀਰਾਂ ਨੂੰ ਕਹੂੰਗਾ ਕਿ ਜਿੱਦਾਂ ਸਨਮ ਕਾਹਲੋਂ ਜੀ ਆ ਕੇ ਆਸਟ੍ਰੇਲੀਆ ਤੋਂ ਆ ਕੇ ਕੈਂਪ ਲਾਉਂਦੇ ਆ, ਐਜੂਕੇਸ਼ਨ ਲਈ ਕੰਮ ਕਰਦੇ, ਬਹੁਤ ਕੰਮ ਕਰਦੇ ਆ, ਕੁਲਵੰਤ ਭਾਜੀ ਦੇ ਨਾਲ ਬਹੁਤ ਲੱਗੇ ਆ। ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਔਰ ਮੈਂ ਇਹਨਾਂ ਨੂੰ ਕਿਹਾ ਸੀਗਾ ਪਿਛਲੀ ਵਾਰ ਵੀ ਕਿ ਯਾਰ ਅਜਨਾਲਾ ਜਿੱਥੇ ਅਸੀਂ ਸਿਆਸਤ ਕਰ ਰਹੇ ਹਾਂ, ਇਹਦੇ ਹਲਕੇ ਦੀ ਬਹੁਤ ਬੁਰੀ ਹਾਲਤ ਹੈ ਤੇ ਤੁਸੀਂ ਸਾਡੀ ਮਦਦ ਕਰੋ। ਸੋ ਦੁਬਾਰਾ ਇਹਨਾਂ ਨੇ ਸਾਨੂੰ ਪਹਿਲ ਦੇ ਆਧਾਰ ਤੇ ਰੱਖਿਆ ਅਜਨਾਲੇ ਨੂੰ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਮੈਂ ਕੁਲਵੰਤ ਭਾਜੀ ਨੂੰ ਕਹੂੰਗਾ ਕਿ ਉਹ ਤੁਹਾਨੂੰ ਡਿਟੇਲ ਦੇ ਵਿੱਚ ਜਿਹੜਾ ਇਸ ਚੀਜ਼ ਦੇ ਬਾਰੇ, ਇੱਕ ਇੱਕ ਕੈਂਪ ਦੇ ਬਾਰੇ ਜਿਹੜਾ ਡਿਟੇਲ 'ਚ ਤੁਹਾਨੂੰ ਉਹ ਜਾਣਕਾਰੀ ਦੇਣਗੇ। ਸਰਦਾਰ ਕੁਲਵੰਤ ਸਿੰਘ ਜੀ, ਡਾਕਟਰ ਸਾਹਿਬ।
ਕੀ ਸਟੇਟਸ ਹੈ ਕਿ ਉਹ ਅ, ਰੱਦ ਹੋ ਗਿਆ ਵਾ?
ਆਪਣੇ
ਮੈਨੂੰ ਪਤਾ ਨਹੀਂ, ਮੈਂ ਤੇ ਅੱਜ ਆ ਤੁਹਾਡੇ ਕੋਲ ਆਇਆ ਜੇ ਥੋੜੀ ਜਿਹੀ ਨਿਊਜ਼ ਮੈਨੂੰ ਪਤਾ ਲੱਗ ਜੂ, ਫਿਰ ਮੈਂ ਉੱਤੇ ਕਮੈਂਟ ਕਰੂੰਗਾ ਵੀ ਕਿਉਂ।
ਸਰਵਾ ਸਰ ਕਹਿ ਰਹੇ ਕਿ ਜਿਹੜਾ ਅਜਨਾਲੇ ਦੇ ਵਿੱਚ ਘਟਨਾ ਹੋਈ, ਉਸ ਨੂੰ ਲੈ ਕੇ ਜਿਹੜਾ ਕਿ ਰੱਦ ਹੋਇਆ।
ਮੈਨੂੰ ਪਤਾ ਹੀ ਨਹੀਂ ਦੱਸੋ ਹੈ ਕਿ ਨਹੀਂ ਹੋਇਆ। ਮੈਂ ਤੁਹਾਨੂੰ ਗਲਤ ਕਮੈਂਟ ਕਰ ਦੂੰਗਾ, ਮੈਨੂੰ ਨਹੀਂ ਪਤਾ ਜੀ, ਮੈਂ ਸੁਣਿਆ।
ਤੇ ਜਿਹੜੀ ਘਟਨਾ ਦਾ ਅ, ਹਾਲੇ ਤੱਕ ਕੱਲ ਕੈਬਨਿਟ ਮਿਨਿਸਟਰ ਜਾਂ ਇੰਦਰਬੀਰ ਸਿੰਘ ਨਿੱਝਰ ਨੇ ਵੀ ਕਿਹਾ ਕਿ ਕਾਰਵਾਈ ਹੋਏਗੀ।
ਕੀ
ਅਗਰ ਕਾਰਵਾਈ ਹੋਏਗੀ ਤੇ ਕਿੰਨੀ ਦੇਰ ਲੱਗੇਗੀ ਕਾਰਵਾਈ ਦੇ ਵਿੱਚ?
ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਆਪਾਂ ਅੱਜ ਕੈਂਸਰ ਦੇ ਟੈਸਟ ਕਰਾਈਏ, ਆਪਾਂ ਇਹਨਾਂ ਗੱਲਾਂ 'ਚ ਕਿਉਂ ਪੈਂਦੇ?
ਹੂੰ।
ਧਾਲੀਵਾਲ ਸਾਹਿਬ ਜੇ ਅਹ,
ਆਪਾਂ ਇਹਨਾਂ ਗੱਲਾਂ 'ਚ ਹੀ ਰਹਿਣਾ ਯਾਰ, ਆਪਾਂ ਕੋਈ ਪੋਜ਼ਿਟਿਵ ਗੱਲਾਂ ਕਰਿਆ ਕਰੀਏ।
ਇਸੇ ਚੀਜ਼ ਦੀ ਗੱਲ ਕਰ
ਕਿਹੜੀਆਂ ਕਾਰਵਾਈਆਂ ਆਪਾਂ ਮੰਗਣ ਦੇ? ਆਹ ਕਾਰਵਾਈ ਕਰੋ ਜਿਹੜੀ ਕਰਨ ਵਾਲੀ। ਕੈਂਸਰ ਦਾ ਟੈਸਟ ਕਰਾਓ, ਜਿੱਦਾਂ ਇਹਨਾਂ ਨੇ ਕਿਹਾ, ਆਪਣੀ ਪਤਨੀ ਨੂੰ ਲੈ ਕੇ ਆਓ, ਭੈਣ ਨੂੰ ਲੈ ਕੇ ਆਓ, ਮਾਂ ਨੂੰ ਲੈ ਕੇ ਆਓ। ਆਪਾਂ ਹੋਰ ਹੀ ਕੰਮਾਂ 'ਚ ਜ਼ਿਆਦਾ ਉਲਝੇ, ਆਪਾਂ ਆਹ ਕੰਮ ਕਰੀਏ ਜਿਹੜਾ ਕਰਨਾ।
ਇੱਕ
ਧਾਲੀਵਾਲ ਸਾਹਿਬ, ਇੱਕ
ਹਾਂ ਨਾ।
ਮਿੰਟ ਸਨਮ ਦੀ ਕਰ ਲਈ ਇੱਕ ਥੋੜੀ
ਇਹੀ ਸੇਮ ਇਸੇ ਚੀਜ਼ ਦਾ ਸਵਾਲ ਆ। ਧਾਲੀਵਾਲ ਸਾਹਿਬ, ਅੱਜ ਤੋਂ ਕੁਝ ਚਿਰ ਪਹਿਲਾਂ ਤੁਸੀਂ ਅਹ, ਜਿਹੜਾ ਪਾਣੀ ਦੀ ਰਿਪੋਰਟ ਲਈ ਕੁਝ ਪਿੰਡਾਂ ਦੀ ਇਸ ਏਰੀਆ, ਵਾਹਿਗੁਰੂ ਨੇ ਤਾਕਤ ਬਖਸ਼ੀ ਹੈ।
ਅਸੀਂ ਨਹਿਰੀ ਪਾਣੀ ਜਿਹੜਾ ਸਾਰੇ ਪਿੰਡ ਪਿੰਡ ਭੇਜਦੇ, ਉਹਦਾ ਸ਼ੁਰੂ ਕਰਤਾ ਅਸੀਂ। ਅਸੀਂ ਜਿੱਥੇ ਜਿੱਥੇ ਪਾਣੀ ਖਰਾਬ ਹੈ, ਅਸੀਂ ਨਹਿਰੀ ਪਾਣੀ ਜਿਹੜਾ Punjab ਸਰਕਾਰ ਹੰਡਰਡ ਪਰਸੈਂਟ ਜਿਹੜਾ ਉੱਤੇ ਆਪ ਪੈਸੇ ਲਾ ਰਹੀ। ਪਹਿਲਾਂ ਮਤਲਬ ਵੀਹ ਪਰਸੈਂਟ ਪੰਚਾਇਤਾਂ ਦਿੰਦੀਆਂ, ਅੱਸੀ ਪਰਸੈਂਟ ਗੌਰਮੈਂਟ ਦਿੰਦੀ, ਤੇ ਕਈ ਪੰਚਾਇਤਾਂ ਕੋਲ ਪੈਸੇ ਨਹੀਂ ਹੁੰਦੇ, ਇਸ ਕਰਕੇ ਸਾਡਾ ਉਹ ਪ੍ਰੋਜੈਕਟ ਰੁਕ ਜਾਂਦਾ ਹੈ। ਹੁਣ ਹੰਡਰਡ ਪਰਸੈਂਟ ਕਰਤਾ ਸੀਐਮ ਸਾਹਿਬ ਨੇ ਕਿ ਹੰਡਰਡ ਪਰਸੈਂਟ ਅਸੀਂ ਲਾਵਾਂਗੇ। ਸੋ ਮੇਰਾ ਖਿਆਲ ਹੈ ਸਾਲ ਦੇ ਐਂਡ ਤੱਕ ਆਪਾਂ ਹਰ ਪਿੰਡ ਨੂੰ ਨਹਿਰੀ ਪਾਣੀ ਦੇ ਨਾਲ ਜੋੜ ਦੇਣਾ।
ਜਿਹੜੇ ਪਿੰਡਾਂ ਦੀ ਰਿਪੋਰਟ ਆਈ ਸੀ, ਉਹਨਾਂ ਦੇ ਵਾਸਤੇ ਕੋਈ ਸਪੈਸ਼ਲ ਹੋਣ ਜਾ ਰਿਹਾ ਕਿਉਂਕਿ
ਆ ਦੇਖੋ, ਆਪਾਂ ਕੈਂਪ ਵੀ ਲਾਵਾਂਗੇ। ਉਹਨਾਂ ਨੂੰ ਉਦੋਂ ਵੀ ਕਿਹਾ ਸੀ ਕਿ ਤੁਹਾਨੂੰ ਜਿੱਥੇ ਲੋੜ ਪਈ, ਕਈ ਆਏ ਮੇਰੇ ਕੋਲ, ਕਈਆਂ ਨੂੰ ਮੈਂ ਵੱਖ-ਵੱਖ ਹਸਪਤਾਲਾਂ ਦੇ ਵਿੱਚ ਭੇਜਿਆ ਸੀ। ਜਿੱਥੇ ਕਿਤੇ ਲੋੜ ਪਊਗੀ ਯਾਰ, ਆਪਾਂ ਹਰ ਬੰਦੇ ਦੀ ਹਾਜ਼ਰ ਹਾਂ, ਕੋਈ ਏਦਾਂ ਨਹੀਂ ਚੱਕਰ।
ਹੈ ਕਿ ਕੈਂਸਰ ਦੇ ਕੈਂਪ ਲਾਏ ਜਾਣ, ਲੋਕਾਂ ਨੂੰ ਅਵੇਅਰ ਕੀਤਾ ਜਾਵੇ।
ਸਾਹਮਣੇ। ਇਹ ਜੀ ਸਾਡੇ ਪਰਿਵਾਰ ਤੋਂ ਹੀ ਮੇਰੇ ਗ੍ਰੈਂਡਮਦਰ ਨੂੰ ਕੈਂਸਰ ਸੀ। ਅਸੀਂ ਉਹਨਾਂ ਨੂੰ ਦੇਖਦੇ ਰਹੇ ਹਾਂ, ਟ੍ਰੀਟਮੈਂਟ ਚੋਂ ਨਿਕਲੇ ਆ, ਕਿੰਨੀ ਪੇਨ ਚੋਂ ਨਿਕਲੇ ਆ, ਉੱਥੋਂ ਹੀ ਇੰਸਪੀਰੇਸ਼ਨ ਮਿਲੀ ਆ ਤੇ ਅ, ਅਸੀਂ ਅ, ਸਰਦਾਰ ਅ, ਕੁਲਵੰਤ ਸਿੰਘ ਧਾਲੀਵਾਲ ਜੀ ਨਾਲ ਕੰਟੈਕਟ ਕੀਤਾ ਤੇ ਅਸੀਂ ਚਾਹੁੰਦੇ ਸੀਗੇ ਕਿ ਸਾਡਾ ਪਿਛੜਾ ਇਲਾਕਾ, ਬਾਰਡਰ ਏਰੀਆ ਆ, ਤੇ ਅਸੀਂ ਇੱਥੇ ਆਣ ਕੇ ਲੋਕਾਂ ਦੀ ਕੁਝ ਸੇਵਾ ਕਰ ਸਕੀਏ, ਕਿ ਜੇ ਅੱਜ ਅਸੀਂ ਥੋੜ੍ਹੇ ਜਿਹੇ ਕੈਪੇਬਲ ਹੈਗੇ ਆ ਲੋਕਾਂ ਦੀ ਸੇਵਾ ਕਰਨ ਲਈ, ਇਸ ਇਲਾਕੇ ਦੀ ਦੇਣ ਹੀ ਆ ਜੀ, ਤੇ ਅਸੀਂ ਇਸ ਇਲਾਕੇ ਨੂੰ ਅ, ਵਾਪਸ ਦੇਣਾ ਚਾਹੁੰਦੇ ਹਾਂ, ਸੇਵਾ ਕਰਨਾ ਚਾਹੁੰਦੇ ਹਾਂ ਤੇ ਆਣ ਕੇ ਲੋਕਾਂ ਦੀ ਵਿੱਚ ਵੜ ਕੇ, ਵਿੱਚ ਰਹਿ ਕੇ ਸੇਵਾ ਕਰਨਾ ਚਾਹੁੰਦੇ ਹਾਂ। ਤੇ ਅਸੀਂ ਬੜੇ ਧੰਨਵਾਦੀ ਹਾਂ ਜੀ ਅ, ਸਾਡੇ ਮਿਨਿਸਟਰ, ਐਨਆਰਆਈ ਮਿਨਿਸਟਰ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ, ਇਹਨਾਂ ਦੀ ਟੀਮ ਦੇ, ਜਿਹੜੇ ਕਿ ਪਿਛਲੇ ਕਾਫੀ ਦਿਨਾਂ ਤੋਂ ਸਾਨੂੰ ਬਹੁਤ ਸਹਿਯੋਗ ਦੇ ਰਹੇ ਆ ਜੀ, ਸਾਡੇ ਸਾਨੂੰ ਸਾਰੇ ਰਿਸੋਰਸਿਸ ਪ੍ਰੋਵਾਈਡ ਕਰ ਰਹੇ ਆ। ਇਹ ਇਹ ਪਰਸਨਲੀ ਇਹਨਾਂ ਨੇ ਬਹੁਤ ਇੰਟਰਸਟ ਲਿਆ ਇਹਨਾਂ ਸਾਰੇ ਕੈਂਪਸ ਦੇ ਵਿੱਚ ਤੇ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ, ਕਿਉਂਕਿ ਇਹ ਇੱਕ ਸਾਂਝਾ ਜਿਹਾ ਐਫਰਟ ਹੈ ਜੀ ਤੇ ਸਾਨੂੰ ਸਾਰਿਆਂ ਨੂੰ ਅ, ਇਹਦੇ ਵਿੱਚ ਯੋਗਦਾਨ ਅ, ਦੀ ਸਾਨੂੰ ਲੋੜ ਹੈ ਜੀ ਤੇ ਅਸੀਂ ਬਹੁਤ ਥੈਂਕਫੁਲ ਹਾਂ ਸਾਰਿਆਂ ਦਾ।
ਲੋਕਾਂ ਨੂੰ ਕੀ ਮੈਸੇਜ?
ਲੋਕਾਂ ਨੂੰ ਇਹੀ ਮੈਸੇਜ ਦੇ ਰਹੇ ਹਾਂ ਜੀ ਕਿ ਵੱਧ ਚੜ੍ਹ ਕੇ ਆਓ ਤੇ ਆਪਣਾ ਚੈੱਕਅਪ ਕਰਾਓ। ਤੇ ਅਸੀਂ ਪਿਛਲੇ ਕੁਝ ਸਮੇਂ ਦੇ ਵਿੱਚ ਅਸੀਂ ਪਰਸਨਲੀ ਇੰਟਰਸਟ ਲੈ ਕੇ ਟ੍ਰੀਟਮੈਂਟ ਵੀ ਕ- ਅ, ਕਰਵਾਏ ਲੋਕਾਂ ਦੇ। ਤਾਂ ਅਸੀਂ ਤਾਂ ਇਸੇ ਕਹਿੰਦੇ ਹਾਂ ਜੀ, ਆਣ ਕੇ ਵੱਧ ਚੜ੍ਹ ਕੇ ਆਓ ਤੇ ਇਹਨਾਂ ਦੀਆਂ ਸਰਵਿਸਿਜ਼ ਲਓ ਜੀ।
ਅੱਗੇ ਫਿਊਚਰ ਪਲਾਨ ਕੀ ਹੈ ਸਰ ਤੁਹਾਡੀ?
ਫਿਊਚਰ ਪਲਾਨ ਇਹੀ ਹੈ ਜੀ ਕਿ ਅਜਨਾਲੇ ਦੀ ਜਿਹੜੀ ਵੀ ਆ, ਸਾਡੇ ਸਾਰੇ ਪਿੰਡਾਂ ਦੀ, ਅੱਜ ਵੀ ਮੇਰੀ ਗੱਲ ਹੋਈ ਆ ਇਹਨਾਂ ਨਾਲ, ਧਾਲੀਵਾਲ ਸਾਹਿਬ ਨਾਲ, ਤੇ ਅਸੀਂ ਇਹਨਾਂ ਨੂੰ ਕਿਹਾ ਕਿ ਅਸੀਂ ਹਰ ਸਾਲ ਅੱਠ ਤੋਂ ਦਸ ਕੈਂਪ ਲਗਵਾਇਆ ਕਰਾਂਗੇ ਤੇ ਜੇ ਉਹਦੇ ਵਿੱਚ ਵੀ ਹੋਰ ਵੀ ਲੋੜ ਹੋਈ ਕਿਸੇ ਵੀ ਕਿਸਮ ਦੀ ਤੇ ਅਸੀਂ ਉਹਨਾਂ ਨੂੰ ਸਪੋਰਟ ਕਰਾਂਗੇ। ਤੇ ਸਾਡੇ ਮੰਤਰੀ ਸਾਹਿਬ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਅੱਜ, ਤੇ ਅਸੀਂ ਇਹਨਾਂ ਦੇ ਸਾਥ ਦੇ ਨਾਲ, ਸਹਿਯੋਗ ਦੇ ਨਾਲ ਅਸੀਂ ਅ, ਅਜਨਾਲੇ ਦੀ ਜਿਹੜੇ ਵੀ ਸਾਰੇ ਪਿੰਡ ਅਸੀਂ ਜ਼ਿੰਮੇਵਾਰੀ ਚੱਕਦੇ ਹਾਂ ਤੇ ਅਸੀਂ ਲਗਾਤਾਰ ਇਹ ਸਰਵਿਸਿਜ਼ ਦੇਵਾਂਗੇ। ਸੋਚ ਰਹੇ ਹਾਂ, ਸਾਡੀ ਡਾਕਟਰਸ ਨਾਲ ਵੀ ਗੱਲ ਹੋਈ ਆ ਤੇ ਹੌਲੀ ਹੌਲੀ ਅਸੀਂ ਇੱਥੇ ਕੰਮ ਕਰਾਂਗੇ ਤੇ ਇਹਨਾਂ ਦੀ ਗਾਈਡੈਂਸ ਦੇ ਨਾਲ ਹੀ, ਸਾਰਿਆਂ ਦੀ ਗਾਈਡੈਂਸ ਦੇ ਨਾਲ ਹੀ ਫਿਰ ਅਸੀਂ ਅ, ਇੱਕ ਡ੍ਰੀਮ ਹੈਗਾ ਸਾਡਾ ਕਿ ਇੱਕ ਇਸ ਇਲਾਕੇ ਨੂੰ ਇੱਕ ਚੈਰੀਟੇਬਲ ਹਸਪੀਟਲ ਦਿੱਤਾ ਜਾਊਗਾ, ਪਰ ਉਹ ਟਾਈਮ ਲੱਗ ਸਕਦਾ ਤੇ ਇਸ ਇਸ- ਇਹ- ਇਹਨੂੰ ਅਸੀਂ ਇੱਕ ਅ, ਚੰਗਾ ਪ੍ਰੋਜੈਕਟ ਲੈ ਕੇ ਆਵਾਂਗੇ ਇਹਨਾਂ ਦੀ ਸਲਾਹ ਦੇ ਨਾਲ ਤੇ ਫਿਰ ਦੇਖ- ਇਹਨੂੰ ਇੰਪਲੀਮੈਂਟ ਕਰਾਂਗੇ।
Punjab ਦੇ ਵਿੱਚ ਵੀ ਕੈਂਪ ਲਗਾਏ ਜਾਣ, ਕਿਉਂਕਿ ਅਜਨਾਲਾ ਦੇ ਵਿੱਚ ਪਿਛਲੇ ਵਾਰੀ ਹੋਰ ਜਗ੍ਹਾ ਤੋਂ ਲੱਗੇ?
ਹੋਰ ਜਗ੍ਹਾ ਤੇ ਇਹਨਾਂ ਦੀ ਟੀਮਾਂ ਸਾਰੇ ਕੰਮ ਕਰ ਰਹੀਆਂ ਜੀ ਤੇ ਹਾਂਜੀ, ਤੇ ਸਾਡੀ ਇਸ ਵੇਲੇ ਤੇ ਪਹਿਲੀ ਤੇ ਸਾਡੀ, ਕਿਉਂਕਿ ਸਾਡਾ ਬਾਰਡਰ ਏਰੀਆ ਜੀ, ਪਛੜਿਆ ਏਰੀਆ, ਤੇ ਸਾਡੀ ਇਹ ਪ੍ਰਾਇੋਰਟੀ ਹੈਗੀ ਆ ਕਿ ਸਾਨੂੰ ਪਹਿਲਾਂ ਆਪਣਾ ਇੱਥੋਂ ਘਰ ਸਾਫ਼ ਕਰਕੇ ਫਿਰ ਅੱਗੇ ਚੱਲੀਏ।
ਸਾਡੇ ਜੀ ਚਾਰ ਟੀਮਾਂ ਚੱਲ ਰਹੀਆਂ Punjab ਦੇ ਵਿੱਚ।
ਤੇ ਸਾਡੀ ਪਹਿਲਾਂ ਇੱਥੇ ਸਾਡੀ ਜਿਹੜੀ ਪ੍ਰਾਇੋਰਟੀ ਹੈਗੀ ਆ, ਪਹਿਲਾਂ ਆਪਾਂ ਅਜਨਾਲਾ ਸਾਰਾ ਕਵਰ ਕਰੀਏ ਤੇ ਫਿਰ ਜੇ ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਤੇ ਫਿਰ ਅਸੀਂ ਅੱਗੇ ਹੋਰ ਪਿੰਡਾਂ 'ਚ ਵੀ ਕੈਂਪ ਲਗਾਵਾਂਗੇ।